ਪਹਿਲਾਂ ਤਾਂ ਅੱਜ ਦੇ ਇਸ ਸਮਾਰੋਹ ਦੀਆਂ ਸਾਰਿਆਂ ਨੂੰ ਮੁਬਾਰਕਾਂ ਤੇ ਉਸ ਤੋਂ ਪਹਿਲਾਂ ਅਸੀਂ ਇੱਕ ਨਾਅਰਾ ਬੁਲੰਦ ਕਰ ਦਈਏ, ਜਿਨ੍ਹਾਂ ਦੇ ਰਹਿਬਰਾਂ ਦੇ ਨਾਂ ਤੇ ਅਸੀਂ 24 ਅਗਸਤ 2025 ਨੂੰ ਪੇਪਰ ਕਰਵਾਇਆ ਹੈ। ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ ਤੇ ਉਹਨਾਂ ਦੇ ਪੇਰੈਂਟਸ ਨੇ ਵੀ ਇਹਦੇ ਪੇਪਰ ਦੇ ਵਿੱਚ ਆਪਣੇ ਬੱਚਿਆਂ ਨੂੰ ਇੰਨੀ ਬਾਰਿਸ਼ ਦੇ ਵਿੱਚ ਉਹ ਸੈਂਟਰ ਪਹੁੰਚੇ ਹਨ ਬਜਵਾੜੇ ਲੈ ਕੇ। ਤੇ ਇਹ ਪੇਪਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 24 ਅਗਸਤ 2025 ਨੂੰ ਡਾਕਟਰ BR Ambedkar ji ਦੇ ਵਿਚਾਰਾਂ ਤੇ ਕਰਵਾਇਆ ਹੈ। ਇਹ ਸਾਰਾ ਉਪਰਾਲਾ Dr BR Ambedkar Social Reformer Welfare Committee Bajwara ਵੱਲੋਂ ਕਰਵਾਇਆ ਜਾਂਦਾ ਹੈ, ਜਿਸ ਦੇ ਪ੍ਰਧਾਨ ਸ਼੍ਰੀ ਗੋਬਿੰਦ ਰਾਏ ਜੀ ਤੇ ਉਹ ਸਮੂਹ ਕਮੇਟੀ ਮੈਂਬਰ ਵੱਧ ਚੜ੍ਹ ਕੇ ਇਸ ਸਮਾਰੋਹ ਨੂੰ ਸੰਪੰਨ ਕਰਦੇ ਹਨ। ਇਸ ਸਮਾਰੋਹ ਦੇ ਵਿੱਚ 250 ਦੇ ਕਰੀਬ, 250 ਦੇ ਕਰੀਬ ਬੱਚਿਆਂ ਨੇ ਪੇਪਰ ਦਿੱਤਾ ਹੈ, ਜੋ ਉਸ ਤੋਂ ਉਪਰੰਤ ਮਹਾਤਮਾ ਜੋਤੀਬਾ ਫੂਲੇ ਜੀ ਤੇ ਬਣੀ ਫਿਲਮ ਉਹ ਵੀ ਦਿਖਾਈ ਗਈ ਹੈ। ਉਸ ਤੋਂ ਉਪਰੰਤ ਬੱਚਿਆਂ ਦੇ ਦੁਪਹਿਰ ਦੇ ਡਾਈਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਉਹਨਾਂ ਨੂੰ ਪੂੜੀਆਂ ਛੋਲੇ ਦਾ ਲੰਗਰ ਲਗਾਇਆ ਗਿਆ ਹੈ। ਇਸ ਤੋਂ ਉਪਰੰਤ ਜਿਹੜਾ ਆਪਾਂ ਮੈਡੀਕਲ ਚੈੱਕਅਪ ਦੇ ਕੈਂਪ, ਉਹਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨੇ ਆਪਣਾ ਚੈੱਕਅਪ ਕਰਾਇਆ ਹੈ ਤੇ ਉਹ ਫ੍ਰੀ ਸੇਵਾ ਦਾ ਫਾਇਦਾ ਉਠਾਇਆ ਹੈ। ਇਸ ਤੋਂ ਉਪਰੰਤ ਆਪਾਂ ਜਿਹੜੀ ਸ਼੍ਰੀ ਗੋਵਰਧਨਪੁਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਤੇ ਯਾਤਰਾ ਹਰ ਸਾਲ ਦੀ ਤਰ੍ਹਾਂ ਜਾਣੀ ਹੈ ਨਵੰਬਰ ਦੇ ਸ਼ੁਰੂ ਦੇ ਵਿੱਚ, ਉਸ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਇਸ ਯਾਤਰਾ ਤੇ ਵੱਧ ਤੋਂ ਵੱਧ ਸ਼ਾਮਲ ਹੋਣ। ਇਹ ਯਾਤਰਾ ਲਈ ਟਿਕਟ ਜਿਹੜੀ ਆ 31 ਅਗਸਤ ਤਾਈਂ ਲਾਸਟ ਡੇਟ ਕੀਤੀ ਜਾਏਗੀ ਤੇ ਇਹ ਯਾਤਰਾ ਨਵੰਬਰ 2025 ਸ਼ੁਰੂ ਦੇ ਵਿੱਚ ਜਾਏਗੀ। ਤੇ ਜੋ ਵੀ ਇਸ ਕਾਰਜ ਦੇ ਵਿੱਚ ਜਿੰਨੇ ਵੀ ਸਾਥੀਆਂ ਨੇ ਸਹਿਯੋਗ ਦਿੱਤਾ ਹੈ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ ਇਹ ਡਾਕਟਰ ਅੰਬੇਦਕਰ ਜੀ ਦੇ ਵਿਚਾਰਾਂ ਤੇ ਹਰ ਸਾਲ ਦੀ ਤਰ੍ਹਾਂ Dr BR Ambedkar Social Reformer Welfare Committee Bajwara ਵੱਲੋਂ ਤੇ ਉਹਨਾਂ ਦੇ ਸਮੂਹ ਜਥੇਬੰਦੀਆਂ ਤੇ ਸਮੂਹ ਨਗਰ ਨਿਵਾਸੀ ਤੇ ਸੱਚਖੰਡ ਬਜਵਾੜਾ ਕਲਾਂ, ਡੇਰਾ ਸੱਚਖੰਡ ਬਜਵਾੜਾ ਕਲਾਂ ਦੇ ਗੱਦੀ ਨਸ਼ੀਨ ਸ੍ਰੀ 108 ਸੰਤ ਰਜੇਸ਼ ਦਾਸ ਜੀ ਦੇ ਰਹਿਨੁਮਾਈ ਹੇਠ ਹੁੰਦਾ ਹੈ। ਤੇ ਅਸੀਂ ਸਾਰੇ ਇਸ ਉਪਰਾਲੇ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਹਾਂ। ਤੇ ਇਸੇ ਤਰ੍ਹਾਂ ਅਸੀਂ ਡਾਕਟਰ ਅੰਬੇਦਕਰ ਜੀ ਦੇ ਵਿਚਾਰਾਂ ਨੂੰ ਜਿੰਨਾ ਹੋ ਸਕੇ ਅਸੀਂ ਜਨ ਸਮੂਹ ਤੱਕ ਪਹੁੰਚਾਵਾਂਗੇ ਤੇ ਉਹਨਾਂ ਦੀ ਆਵਾਜ਼, ਜੋ ਵੀ ਉਹਨਾਂ ਦਾ ਨਾਅਰਾ ਸੀ, "ਪੜ੍ਹੋ, ਜੁੜੋ, ਸੰਘਰਸ਼ ਕਰੋ", ਉਹ ਅਸੀਂ ਪਬਲਿਕ ਤੱਕ ਪਹੁੰਚਾਉਣ ਦੀ ਇਹ ਸੰਸਥਾ ਵਚਨਬੱਧ ਹੈ। ਤੇ ਇਸੇ ਨਾਲ ਹੀ ਮੈਂ ਸਾਰੇ ਸਾਥੀਆਂ ਦਾ ਇੱਥੇ ਆਉਣ ਤੇ ਧੰਨਵਾਦ। ਜਿੰਨੇ ਵੀ ਬੱਚਿਆਂ ਨੇ, ਵਿਦਿਆਰਥੀਆਂ ਨੇ, ਵੱਡਿਆਂ ਨੇ ਪੇਪਰ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਪੇਪਰ ਦੇ ਇਨਾਮ ਨਵੰਬਰ ਦੇ ਵਿੱਚ ਅਨਾਉਂਸ ਕੀਤੇ ਜਾਣਗੇ। ਉਸ ਦੇ ਵਿੱਚ ਏ ਗਰੁੱਪ ਦੇ ਇਨਾਮ ਉਹ 6ਵੀਂ ਤੋਂ ਲੈ ਕੇ 12 ਤਾਈਂ ਤੇ 12ਵੀਂ ਤੋਂ ਲੈ ਕੇ ਅਪ ਜਿੰਨੀ ਵੀ ਕਲਾਸ ਤੱਕ ਹੈ, ਉਹਨਾਂ ਦੇ ਵੱਖਰੇ ਇਨਾਮ ਹਨ। ਇਹ ਫਸਟ ਇਨਾਮ ਜਿਹੜਾ 50,000 ਹੈ ਤੇ ਸੈਕਿੰਡ ਜਿਹੜਾ 20,000 ਹੈ ਤੇ ਥਰਡ ਜਿਹੜਾ 11,000 ਹੈ। ਇਸੇ ਤਰ੍ਹਾਂ ਬੀ ਗਰੁੱਪ ਦੇ ਵੀ ਹੈ। ਇਸ ਤੋਂ ਬਾਅਦ ਜਿਹੜਾ ਸਾਡੇ ਸੈਂਟਰ ਲੈਵਲ ਤੇ ਕੋਈ ਫਸਟ ਸੈਕਿੰਡ ਆਂਦਾ ਹੈ, ਉਹਨਾਂ ਨੂੰ ਸਾਡੀ ਸੰਸਥਾ ਵੱਲੋਂ ਵੀ 3100, 2100, 1100 ਏ ਗਰੁੱਪ ਨੂੰ ਤੇ ਬੀ ਗਰੁੱਪ ਨੂੰ ਵੀ 3100, 2100, 1100 ਇਹ ਦਿੱਤਾ ਜਾਏਗਾ। ਇਹ ਸਾਰੀ ਸੰਸਥਾ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਜਾਂਦਾ ਹੈ ਹਰ ਸਾਲ। ਇਹ ਅਗਸਤ ਦੇ ਵਿੱਚ ਹੀ ਪੇਪਰ ਹੁੰਦਾ ਹੈ ਤੇ ਜਿਹੜੀਆਂ ਇਸ ਰਿਲੇਟਿਵ ਬੁੱਕਸ ਹੁੰਦੀਆਂ ਹਨ, ਉਹ ਅਸੀਂ 2 ਮਹੀਨੇ ਪਹਿਲਾਂ ਹੀ ਬੱਚਿਆਂ ਨੂੰ ਫ੍ਰੀ ਆਫ ਕਾਸਟ ਡੋਨੇਟ ਕਰਦੀ ਹੈ ਇਹ ਸੰਸਥਾ Doctor BR Ambedkar Social Welfare Committee। ਤੇ ਇਹ ਸਾਰੀ ਕਾਰਗੁਜ਼ਾਰੀ ਸਾਡੇ ਪ੍ਰਧਾਨ ਜੀ ਗੋਬਿੰਦ ਰਾਏ ਜੀ ਰਹਿਨੁਮਾਈ ਹੇਠ ਹੁੰਦੀ ਹੈ। ਤੇ ਇਸ ਸੰਸਥਾ ਨਾਲ ਅਸੀਂ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਸਾਥੀ ਜੁੜ ਕੇ ਇਸ ਮਿਸ਼ਨ ਨੂੰ ਸਫਲ ਬਣਾਈਏ ਤੇ ਬਾਬਾ ਸਾਹਿਬ ਦੇ ਨਾਅਰੇ ਨੂੰ ਸਫਲ ਬਣਾਈਏ। ਪੜ੍ਹੋ, ਜੁੜੋ, ਸੰਘਰਸ਼ ਕਰੋ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਾਰੇ ਸਾਥੀਆਂ ਦਾ ਧੰਨਵਾਦ।
ਜੈ ਭੀਮ ਜੀ, ਜੈ ਭਾਰਤ। ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਸੰਬੰਧਿਤ ਪ੍ਰੀਖਿਆ ਹਰ ਸਾਲ ਪਿੰਡ ਬਜਵਾੜਾ ਕਲਾਂ ਹੁਸ਼ਿਆਰਪੁਰ ਵਿੱਚ Doctor Bhim Rao Ambedkar ji Social Reformer Welfare Committee register ਵੱਲੋਂ ਸੈਂਟਰ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ, ਜਿਸ ਦੇ ਵਿੱਚ ਇਸ ਵਾਰ ਪ੍ਰੀਖਿਆ ਵਿੱਚ 250 ਬੱਚੇ ਦੇ ਕਰੀਬ ਸ਼ਮੂਲੀਅਤ ਕੀਤੀ ਹੈ। ਪੇਪਰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਹੋਇਆ ਹੈ, ਜਿਸ ਦੇ ਪੇਪਰ ਤੋਂ ਬਾਅਦ ਮਹਾਤਮਾ ਸਾਡੇ ਭਰਾਈ ਨੇ ਬਣਾਈ ਹੋਈ ਫਿਲਮ ਜੋਤੀਬਾ ਫੂਲੇ, ਉਹ ਵੀ ਬੱਚਿਆਂ ਨੂੰ ਦਿਖਾਈ ਗਈ ਤੇ ਨਾਲ medical checkup, dental medical checkup, physiotherapy ਤੇ ਤਿੰਨ ਮੈਡੀਕਲ ਚੈੱਕਅਪ। ਬਾਰਿਸ਼ ਹੋਣ ਦੇ ਬਾਵਜੂਦ ਵੀ ਪੇਪਰ ਵਿੱਚ ਕਾਫੀ ਬੱਚਿਆਂ ਨੇ ਸ਼ਮੂਲੀਅਤ ਕੀਤੀ। ਸੋ ਸਾਰੇ ਬੱਚਿਆਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹੀਂ ਆਪਣੇ ਸਮਾਂ ਬਾਰਿਸ਼ ਦੇ ਬਾਵਜੂਦ ਵੀ ਪੇਪਰ ਪਾਣ ਆਏ। ਸਥਾਨ ਸ਼੍ਰੀ ਗੁਰੂ ਰਵਿਦਾਸ ਮੰਦਿਰ ਬਜਵਾੜਾ ਕਲਾਂ।
ਜਨ punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।